ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਦਾ ਮੇਰਾ ਛੋਟਾ ਜਿਹਾ ਵਲੌਗ ਹੈਗਾ ਜੀ, ਜਿਵੇਂ ਕਿ ਕੈਂਚੀ ਨੂੰ ਆਪਾਂ ਕਿਵੇਂ ਤਿੱਖੀ ਕਰਨਾ ਆ। ਇਹ ਮੈਂ ਵਲੌਗ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਮੈਂ ਉਹ ਫੋਇਲ ਪੇਪਰ ਨੂੰ ਕਟਿੰਗ ਕਰਕੇ ਤੇ ਫਿਰ ਮੈਂ ਤੁਹਾਨੂੰ ਕੈਂਚੀ ਜਿਹੜੀ ਹੈ ਤਿੱਖੀ ਕਰਨੀ ਦੱਸੀ ਸੀਗੀ ਕਿ ਫੋਇਲ ਪੇਪਰ ਨੂੰ ਲੈ ਕੇ ਅਸੀਂ ਉਹਨੂੰ ਕਟਿੰਗ ਕਰਾਂਗੇ ਤੇ ਸਾਡੀ ਜਿਹੜੀ ਕੈਂਚੀ ਹੈ ਤਿੱਖੀ ਹੋ ਜਾਏਗੀ। ਅੱਜ ਅਸੀਂ ਤੁਹਾਨੂੰ ਹੋਰ ਵੀ ਜਲਦੀ ਤਿੱਖੀ ਹੋਣ ਵਾਲਾ ਨਵਾਂ ਹੀ ਤਰੀਕਾ ਦੱਸਣ ਜਾ ਰਹੇ ਹਾਂ। ਅਸੀਂ ਕੀ ਕਰਨਾ ਹੈ ਜੀ, ਲੈਣਾ ਰੇਗਮਰ। ਇਹ ਰੇਗਮਰ ਉਹ ਹੈਗਾ ਜਿਹੜਾ ਆਪਾਂ ਆਇਰਨ ਤੇ ਯੂਜ਼ ਕਰਦੇ ਹਾਂ। ਜਿੱਦਾਂ ਘਰ ਦੇ ਵਿੱਚ ਜਿੱਥੇ ਵੀ ਕਿਤੇ ਜੰਗ ਲੱਗ ਜਾਂਦਾ ਤੇ ਉਹਨੂੰ ਅਸੀਂ ਐਦਾਂ ਕਰਕੇ ਰਗੜਦੇ ਹਾਂ ਤੇ ਮਤਲਬ ਉਹ ਜਿਹੜਾ ਜੰਗ ਜਿਹੜਾ ਉਤਰ ਜਾਂਦਾ ਹੈ। ਤੇ ਐਦਾਂ ਮਤਲਬ ਮੇਰੇ ਕੋਲ ਤੇ ਆ ਇਸ ਟਾਈਮ ਛੋਟਾ ਸੀਗਾ ਪੀਸ, ਜੇ ਤੁਹਾਡੇ ਕੋਲ ਵੱਡਾ ਸਾਰਾ ਪੀਸ ਪਿਆ ਹੋਵੇ ਤੇ ਤੁਸੀਂ ਐਦਾਂ ਉਹਨੂੰ ਰੱਖ ਲੈਣਾ ਹੈ ਕਾਰਨਰ ਤੇ ਰੱਖ ਕੇ, ਤੇ ਜਿਵੇਂ ਆ ਕੈਂਚੀ ਦੀ ਧਾਰ ਆ ਨਾ ਕੈਂਚੀ ਦੀ, ਬਸ ਐਵੇਂ ਹੀ ਇਹਨੂੰ ਅਸੀਂ ਸਿੱਧੀ ਰੱਖਣਾ ਆ ਇਹਦੇ ਉੱਪਰ। ਐਦਾਂ ਧਾਰ ਨੂੰ ਰੱਖ ਕੇ ਨਾ ਸਿੱਧੀ ਜਿੱਦਾਂ ਹੈਗੀ ਆ ਟੇਢੀ ਜਿਹੀ ਕਰਕੇ, ਤੇ ਬਸ ਐਦਾਂ ਇਹਨੂੰ ਕੋਸ਼ਿਸ਼ ਕਰਨੀ ਆ ਕਿ ਐਦਾਂ ਅਸੀਂ ਰਗੜੀਏ। ਤੁਸੀਂ ਦੇਖ ਸਕਦੇ ਹੋ, ਦੇਖੋ ਸ਼ਾਈਨਿੰਗ ਕਰਨ ਲੱਗ ਗਈ ਆ। ਜਾਂ ਤੁਸੀਂ ਰੇਗਮਰ ਹੀ ਐਵੇਂ ਫੜ ਕੇ ਕਰ ਸਕਦੇ ਹੋ, ਪਰ ਜਿਵੇਂ ਟੇਢੀ ਆ ਨਾ ਕੈਂਚੀ, ਬਸ ਟੇਢਾ ਹੀ ਇਹਨੂੰ ਵੀ ਰੱਖਣਾ ਹੈ ਹੱਥ ਨੂੰ ਅਸੀਂ। ਤੇ ਤੁਸੀਂ ਇਹ ਕੈਂਚੀ ਨੂੰ ਇਧਰੋਂ ਵੀ ਮਤਲਬ ਇਹਦੇ ਨਾਲ ਕਲੀਨ ਵੀ ਕਰ ਸਕਦੇ ਆ ਅਸੀਂ। ਬਹੁਤ ਸੋਹਣੀ ਕੈਂਚੀ ਨਵੀਂ ਨਿਕਲ ਆਉਂਦੀ ਆ ਤੇ ਨਾਲੇ ਜਿਹੜੀ ਆ ਕਿ ਤਿੱਖੀ ਵੀ ਹੋ ਜਾਂਦੀ ਆ। ਅਸੀਂ ਇਧਰੋਂ ਵੀ ਸੇਮ ਹੀ ਐਵੇਂ ਕਰਨੀ ਆ। ਇੱਦਾਂ ਤੁਸੀਂ ਨਾ ਰੈਗੂਲਰ ਕਰਦੇ ਰਹੋ, ਕਰਦੇ ਰਹੋ ਤੇ ਉਹ ਆਪਣੇ ਆਪ ਤਿੱਖੀ ਹੋ ਜਾਣਾ ਇਹਨੇ। ਤੇ ਰੱਖਣਾ ਅਸੀਂ ਐਵੇਂ ਹੀ ਆ ਜਿਵੇਂ ਕੈਂਚੀ ਦੀ ਸ਼ੇਪ ਆ, ਉਸੇ ਹੀ ਸਾਈਡ ਨੂੰ ਅਸੀਂ ਆਪਣੇ ਜਿਹੜਾ ਹੱਥ ਨੂੰ ਕਰਕੇ ਐਵੇਂ ਰੱਖਾਂਗੇ ਤੇ ਫੇਰ ਜਿਹੜਾ ਤਿੱਖੀ ਹੋਏਗੀ। ਇਸ ਤਰ੍ਹਾਂ ਕਰਕੇ ਅਸੀਂ ਇਧਰੋਂ ਵੀ ਇਹਨੂੰ ਇਹਨੂੰ ਉਸੇ ਮਤਲਬ ਸਾਈਡ ਦੇ ਵਿੱਚ ਰੱਖਾਂਗੇ। ਤੇ ਹੁਣ ਅਸੀਂ ਇਸ ਸਾਈਡ ਵੀ ਜਿਵੇਂ ਜੰਗ ਲੱਗਾ ਹੋਇਆ ਆ ਤੇ ਕੱਪੜਾ ਨਹੀਂ ਕੱਟਦਾ, ਉੱਪਰ ਨੀਚੇ ਆ, ਇਹਨੂੰ ਵੀ ਅਸੀਂ ਇੱਥੋਂ ਕਲੀਨ ਕਰਨਾ। ਬਸ ਅਸੀਂ ਇਹਨੂੰ ਇਧਰੋਂ ਵੀ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ, ਜਿਹੜਾ ਜੰਗ ਲੱਗਾ ਸੀਗਾ ਇਹਨੂੰ ਉਤਰ ਜਾਏਗਾ। ਜੇ ਆਪਾਂ ਕੈਂਚੀ ਨੂੰ ਤਿੱਖੀ ਕਰਨ ਵਾਸਤੇ ਵੀ ਦਿੰਨੇ ਆ ਤੇ ਉੱਥੇ ਵੀ ਸਾਡੇ ਪੈਸੇ ਲੱਗਦੇ ਆ, ਤੇ ਪੈਸੇ ਵੀ ਇਦਾਂ ਬਚ ਜਾਂਦੇ ਆ ਜੇ ਅਸੀਂ ਘਰ ਐਵੇਂ ਕਰਾਂਗੇ। ਇਹਨੂੰ ਇਦਾਂ ਤੁਸੀਂ ਸਾਫ਼ ਕਰ ਲਓ ਕੈਂਚੀ ਨੂੰ ਤੇ ਨਾਲੇ ਤੁਸੀਂ ਇਹਨੂੰ ਤਿੱਖੀ ਕਰ ਲਓ ਤੇ ਸਾਡੇ ਪੈਸੇ ਵੀ ਬਚ ਗਏ ਤੇ ਸਾਡਾ ਜਿਹੜਾ ਕੰਮ ਉਹ ਵੀ ਹੋ ਜਾਣਾ ਵਧੀਆ ਢੰਗ ਨਾਲ। ਪਰ ਕਰਿਓ ਧਿਆਨ ਨਾਲ ਕਿ ਹੱਥ ਤੇ ਨਾ ਲੱਗ ਜਾਵੇ, ਬਹੁਤ ਧਿਆਨ ਨਾਲ ਕਰਨਾ ਆ, ਹੌਲੀ ਹੌਲੀ ਐਵੇਂ ਕਿ ਤਾਂ ਕਿ ਹੱਥ ਦੇ ਉੱਤੇ ਕੈਂਚੀ ਨਾ ਲੱਗੇ।
ਦੇਖੋ ਦੇਖੋ ਜਿੱਥੋਂ ਇਹਦੀ ਧਾਰ ਬਣਦੀ ਹੈ ਨਾ, ਉੱਥੋਂ ਸ਼ਾਈਨ ਕਰਨ ਲੱਗ ਗਈ ਹੈ, ਸਾਫ਼ ਹੋ ਗਈ ਹੈ, ਕਲੀਨ ਚੰਗੀ ਤਰ੍ਹਾਂ। ਤੇ ਅਸੀਂ ਹੁਣ ਇਹਦਾ ਜਿਹੜਾ ਕੱਪੜਾ ਕੱਟਾਂਗੇ, ਤੁਸੀਂ ਦੇਖਿਓ ਰਿਜ਼ਲਟ ਤੁਹਾਡੇ ਸਾਹਮਣੇ ਆ। ਦੇਖੋ ਕਾਫੀ ਜਿਹੜਾ ਫਰਕ ਪੈ ਗਿਆ ਹੋਇਆ ਵਾ। ਹੁਣ ਅਸੀਂ ਡਬਲ ਕਰਕੇ ਵੀ ਕਟਿੰਗ ਕਰ ਸਕਦੇ ਹਾਂ, ਬਹੁਤ ਹੀ ਵਧੀਆ ਕਟਿੰਗ ਹੋ ਰਹੀ ਹੈ। ਦੇਖੋ ਇਦਾਂ ਹੀ ਅਸੀਂ ਛੋਟੀ ਕੈਂਚੀ ਨੂੰ ਵੀ ਐਵੇਂ ਹੀ ਤਿੱਖੀ ਕਰ ਸਕਦੇ ਹਾਂ ਜੀ। ਹਾਂਜੀ, ਛੋਟੀ ਨੂੰ ਵੀ ਤੁਸੀਂ ਐਵੇਂ ਹੀ ਧਾਰ ਦੇ ਨਾਲ ਹੀ, ਜਿੱਧਰ ਉਹਦੀ ਧਾਰ ਆ ਤੁਸੀਂ ਉਵੇਂ ਹੀ ਉਹਨੂੰ ਉਹਦੇ ਉੱਪਰ ਹੀ ਰੇਗਮਾਰ ਮਾਰਾਂਗੇ ਤੇ ਬਹੁਤ ਹੀ ਵਧੀਆ ਜਿਹੜੀ ਹੈ ਕੈਂਚੀ ਜਿਹੜੀ ਕੰਮ ਕਰਨ ਲੱਗ ਜਾਂਦੀ ਹੈ। ਤੇ ਤੁਸੀਂ ਇਹ ਵਾਲੀ ਜਿਹੜੀ ਮੇਰੀ ਟ੍ਰਿਕ ਆ, ਇਹਨੂੰ ਤੁਸੀਂ ਕਰਕੇ ਜ਼ਰੂਰ ਦੇਖਿਓ ਤੇ ਕੈਂਚੀ ਜਿਹੜੀ ਆ ਬਹੁਤ ਵਧੀਆ ਤਿੱਖੀ ਹੋ ਜਾਂਦੀ ਹੈ ਜੀ। ਤੇ ਬਸ ਇਹੀ ਆਪਾਂ ਰੇਗਮਾਰ ਲੈਣਾ ਆ ਜਿਹਦੇ ਨਾਲ ਲੋਹੇ ਨੂੰ ਆਪਾਂ ਸਾਫ਼ ਕਰਦੇ ਆ, ਲੋਹੇ ਦੇ ਉੱਤੇ ਵਰਤਦੇ ਆ। ਬਸ ਇਹੀ ਤੁਸੀਂ ਰੇਗਮਾਰ ਲੈ ਕੇ ਕੈਂਚੀ ਨੂੰ ਤਿੱਖੀ ਕਰਨ ਦੀ ਕੋਸ਼ਿਸ਼ ਕਰਿਓ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਹੀ ਗਿਆ, ਬਹੁਤ ਵਧੀਆ ਰਿਜ਼ਲਟ ਆਂਦਾ ਆ। ਤੇ ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.